ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਸਲੇਮਪੁਰਾ ਦੇ ਵਿੱਚ ਗੁਰਦੁਆਰਾ ਸਾਹਿਬ ਬਾਬੇ ਕੇ ਜੋ ਰੋਡ 'ਤੇ ਸਥਿਤ ਹੈ, ਉਹਦੇ ਵਿੱਚ ਸਾਨੂੰ ਆਹ ਚੀਜ਼ਾਂ ਜੋ ਬਣਾਈਆਂ ਗਈਆਂ ਨੇ ਕਲਾਕ੍ਰਿਤੀ ਨਾਲ, ਬਹੁਤ ਹੀ ਪਸੰਦ ਆਈਆਂ। ਸੋ ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਬੰਦਾ ਮਰ ਜਾਂਦਾ ਤਾਂ ਉਹਨਾਂ ਦੀਆਂ ਬਣਦੀਆਂ ਸਜ਼ਾਵਾਂ ਉਹਨਾਂ ਨੂੰ ਕਿਵੇਂ ਦਿੱਤੀਆਂ ਜਾਂਦੀਆਂ ਨੇ ਕੀਤੇ ਕਰਮਾਂ ਦੇ ਅਨੁਸਾਰ। ਸੋ ਤੁਸੀਂ ਦੇਖ ਹੀ ਰਹੇ ਹੋ। ਸੋ ਦੇਖਿਓ ਧਿਆਨ ਨਾਲ, ਤੁਹਾਨੂੰ ਆਹ ਬੋਰਡ ਪੜ੍ਹਾਏ ਵੀ ਜਾਣਗੇ ਅਤੇ ਪੜ੍ਹ ਵੀ ਲਿਓ। ਅਤੇ ਜ਼ਿੰਦਗੀ ਵਿੱਚ ਇਹੋ ਜਿਹਾ ਕੋਈ ਕੰਮ ਨਾ ਕਰਿਓ ਜਿਹਦੇ ਨਾਲ ਤੁਹਾਨੂੰ ਇਹੋ ਜਿਹੇ ਕਰਮਾਂ ਦੀ ਸਜ਼ਾ ਸਹਿਣੀ ਪਵੇ। ਤਾਂ ਵੱਧ ਤੋਂ ਵੱਧ ਰੱਬ ਦਾ ਨਾਂ ਜਪਿਆ ਕਰੋ। ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਦੂਜੀ ਵਾਰ ਤਾਂ ਮਾਲਕ ਦੇ ਹੱਥ ਵੱਸ ਹੁੰਦਾ। ਤਾਂ ਦੇਖ ਲਓ, ਕਿਸੇ ਨੇ ਗਾਵਾਂ ਵੱਢੀਆਂ ਹੋਣਗੀਆਂ ਤਾਂ ਗਾਂ ਦੇ ਰੂਪ ਵਿੱਚ ਹੁਣ ਇਹਨੂੰ ਵੱਢੂਗਾ। ਆਹ ਦੇਖੋ, ਹੁਣ ਦਾਅ ਲਈ ਬੈਠਾ ਕੋਲੇ। ਆਹ ਦੇਖੋ, ਇਸਦੇ ਹੱਥ ਵਿੱਚ ਦਾਅ ਫੜਿਆ ਹੋਇਆ। ਇਹ ਹੁਣ ਇਹਦੇ ਟੋਟੇ ਕਰੂਗਾ, ਵੱਢੂਗਾ, ਵੇਚੂਗਾ, ਜਿਵੇਂ ਵੀ ਕਰਮ ਕੀਤਾ ਸੀ ਇਨਸਾਨ ਨੇ ਉਵੇਂ ਹੋਊਗਾ। ਆਹ ਕੜਾਹਾ ਆ ਗਿਆ ਜੀ, ਇਹਦੇ ਵਿੱਚ ਦੇਖੋ ਜੀ ਜੰਤ ਸਾਰੇ ਪਾਏ ਗਏ ਨੇ, ਸੱਪ ਆ ਬਹੁਤ ਜ਼ਿਆਦਾ ਇਹਦੇ ਵਿੱਚ। ਉਹ ਦੇਖੋ, ਲੱਤ ਕਿਤੇ ਫਿਰਦੀ ਹੈ, ਬਾਂਹ ਕਿਤੇ ਫਿਰਦੀ ਹੈ, ਇਨਸਾਨ ਕਿਤੇ ਫਿਰਦਾ। ਸੱਪ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਆ। ਨਰਕਾਂ ਦੀ ਸਜ਼ਾ ਬਹੁਤ ਭਿਆਨਕ ਸਜ਼ਾ ਹੁੰਦੀ ਹੈ। ਰੱਬ ਦਾ ਨਾਂ ਲਿਆ ਕਰੋ, ਰੱਬ ਦਾ ਨਾਂ ਜਪਿਆ ਕਰੋ ਤਾਂ ਕਿ ਤੁਸੀਂ ਬੁਰੇ ਕਰਮਾਂ ਤੋਂ ਬਚ ਸਕੋ। ਆਹ ਦੇਖੋ ਚੱਕੀ, ਚੱਕੀ ਦੇ ਵਿੱਚ ਪੀੜੇ ਜਾ ਰਹੇ ਨੇ ਇਨਸਾਨ। ਇਹਨਾਂ ਨੇ ਕਿੰਨੇ ਜ਼ੁਲਮ ਕੀਤੇ ਹੋਣਗੇ ਜੋ ਇਹਨਾਂ 'ਤੇ ਹੁਣ ਜ਼ੁਲਮ ਹੋ ਰਹੇ ਨੇ। ਦੇਖੋ, ਦੇਖੋ ਕਿਹੋ ਜਿਹਾ ਇਨਸਾਨ ਇਹਨਾਂ ਨੂੰ, ਕਿਹੋ ਜਿਹਾ ਜੰਮ ਹੈ, ਜੋ ਵੀ ਹੈ ਇਨਸਾਨ ਇਹਨਾਂ ਨੂੰ ਪੀੜੀ ਜਾ ਰਿਹਾ ਹੈ। ਕਿੰਨੀ ਪੀੜਤਾ ਹੋਊਗੀ। ਦੇਖੋ, ਪੈਰ ਕਿੱਧਰ, ਸਿਰ ਕਿੱਧਰ, ਹੱਥ ਕਿੱਧਰ ਤੁਰੇ ਫਿਰਦੇ ਨੇ।
ਆਹ ਦੇਖੋ ਕਿੱਦਾਂ ਦਾ ਜਾਨਵਰ ਹੈ। ਇਹਦੀ ਵੀ ਸਜ਼ਾ, ਇਹਨੂੰ ਵੀ ਸਜ਼ਾ ਮਿਲ ਰਹੀ ਹੈ, ਭਿਆਨਕ ਸਜ਼ਾ। ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਸਜ਼ਾਵਾਂ ਹੁੰਦੀਆਂ ਨੇ। ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਚੰਗੇ ਕੰਮ ਕਰਿਆ ਕਰੋ, ਰੱਬ ਦਾ ਨਾਂ ਜਪਿਆ ਕਰੋ, ਤਾਂ ਕਿ ਤੁਹਾਨੂੰ ਇਹੋ ਜਿਹੀਆਂ ਸਜ਼ਾਵਾਂ ਨਾ ਭੁਗਤਣੀਆਂ ਪੈਣ। ਸੋ ਕਿਵੇਂ ਲੱਗੀ ਵੀਡੀਓ ਸਾਰਿਆਂ ਨੂੰ ਤਾਂ ਕਮੈਂਟ ਕਰਕੇ ਦੱਸਿਓ, ਲਾਈਕ ਵੀ ਦਿਓ, ਚੈਨਲ ਵੀ ਸਬਸਕ੍ਰਾਈਬ ਕਰਿਓ ਤੇ ਤੁਹਾਨੂੰ ਇੱਦਾਂ ਦੀ ਵੀਡੀਓ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਸੋ thank you ਬਾਈ ਸਾਰਿਆਂ ਦਾ। ਓਕੇ ਬਾਈ ਜੀ, ਟਾਟਾ, thank you.